ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣ ਤੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ ਜੀ। ਬਾਕੀ ਸੱਜਣੋ, ਅੱਗੇ ਦੀ ਤਰ੍ਹਾਂ ਜਿਹੜੇ ਸੱਜਣ ਆਪਣੇ ਫੇਸਬੁੱਕ ਪੇਜ ਤੇ ਨਵੇਂ ਆਏ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਜੀ, ਤੇ ਜਿਹੜੇ ਸੱਜਣ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਜੀ। ਬਾਕੀ ਸੱਜਣੋ, ਅੱਜ ਦੀ ਆਪਣੀ ਵੀਡੀਓ ਦਾ ਮੇਨ ਵਿਸ਼ਾ ਤੇ ਟੌਪਿਕ ਰਹੂਗਾ ਜੀ ਮਸਕੀਟੋਜ਼, ਮੱਛਰ ਜਿਹਨੂੰ ਕਿ ਪੰਜਾਬੀ 'ਚ ਕਹਿ ਦਿੰਦੇ ਆ। ਮੱਛਰ ਦੀ ਆਹ ਸਮੇਂ ਦੇ ਵਿੱਚ ਭਰਮਾਰ ਹੁੰਦੀ ਆ ਪੂਰੀ ਜੀ, ਜਿਹੜਾ ਕਿ ਪਸ਼ੂਆਂ ਦੇ ਲਈ ਕਾਫੀ ਜ਼ਿਆਦਾ ਨੁਕਸਾਨਦਾਇਕ ਹੁੰਦਾ। ਆਲ ਓਵਰ ਪ੍ਰੋਡਕਸ਼ਨ ਤੇ ਆਲ ਓਵਰ ਪਸ਼ੂ ਦੀ ਹੈਲਥ ਤੇ ਇਫੈਕਟ ਪੂਰਾ ਪਾਉਂਦਾ ਮੱਛਰ। ਇਸ ਤੋਂ ਪਹਿਲਾਂ ਸੱਜਣੋ ਹੀਟ ਵੇਵ ਚੱਲਦੀ ਰਹੀ, ਜਿਹਦੇ ਕਰਕੇ ਪਸ਼ੂਆਂ ਦੀ ਮਿਲਕ ਪ੍ਰੋਡਕਸ਼ਨ ਤੇ BCS ਤੇ ਕਾਫੀ ਜ਼ਿਆਦਾ ਇਫੈਕਟ ਪੈਂਦਾ ਰਿਹਾ, ਤੇ ਹੁਣ ਮੱਛਰ ਆਉਣ ਕਰਕੇ ਪਸ਼ੂਆਂ ਦੀ ਸਿਹਤ ਤੇ ਤੇ ਦੁੱਧ ਪ੍ਰੋਡਕਸ਼ਨ ਤੇ ਕਾਫੀ ਜ਼ਿਆਦਾ ਇਫੈਕਟ ਪੈਂਦਾ ਰਹਿੰਦਾ। ਸੋ ਇਸ ਦੇ ਵਿੱਚ ਆਪਾਂ ਪਸ਼ੂਆਂ ਦਾ ਰੱਖ ਰਖਾਵ ਤੇ ਪ੍ਰਬੰਧ ਕਿਸ ਤਰ੍ਹਾਂ ਕਰੀਏ ਤਾਂ ਜੋ ਆਪਣੇ ਪਸ਼ੂਆਂ ਦੀ ਮਿਲਕ ਪ੍ਰੋਡਕਸ਼ਨ ਸਟੇਬਲ ਰਹੇ ਤੇ ਦੂਸਰੇ ਪਾਸੇ ਪਸ਼ੂਆਂ ਦੀ ਸਿਹਤ ਵੀ ਚੰਗੀ ਰਹੇ। ਜੇਕਰ ਪਸ਼ੂ ਸੱਜਣੋ ਆਪਾਂ ਖੁਰਾਕ ਪ੍ਰੋਪਰ ਪਾਈ ਜਾਂਦੇ ਹਾਂ, ਬਟ ਪਸ਼ੂਆਂ ਦੇ ਰੱਖਣ ਦਾ ਪ੍ਰਬੰਧ ਆਪਣਾ ਨਹੀਂ ਚੰਗਾ, ਤਾਂ ਆਪਾਂ ਨੂੰ ਰਿਜ਼ਲਟ ਨਹੀਂ ਮਿਲਣਗੇ। ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਹਰੇਕ ਕੰਮ ਦੇ ਵਿੱਚ। ਜਦੋਂ ਵੀ ਆਪਾਂ ਸੱਜਣੋ ਕੋਈ ਵੀ ਕੰਮ ਕਰਦੇ ਹਾਂ, ਉਹਦੇ ਬਰੀਕ ਬਰੀਕ ਸਟੈਪ ਨੂੰ ਵੀ ਅੰਡਰਸਟੈਂਡ ਕਰਨਾ ਆਪਣੇ ਲਈ ਬਹੁਤ ਜ਼ਰੂਰੀ ਹੁੰਦਾ। ਬਾਕੀ ਜਿਹੜਾ ਮੱਛਰ ਆ ਸੱਜਣੋ, ਉਹ ਤਾਂ ਪਸ਼ੂਆਂ ਦੇ ਲਈ ਕਾਫੀ ਜ਼ਿਆਦਾ ਨੁਕਸਾਨਦਾਇਕ ਹੀ ਹੁੰਦਾ, ਕਿਉਂਕਿ ਮੱਛਰ ਜਦੋਂ ਪਸ਼ੂਆਂ ਨੂੰ ਡਿਸਟਰਬੈਂਸ ਕਰਦਾ ਤਾਂ ਪਸ਼ੂ ਦੀ ਜੋ ਸਲਾਈਵੇਸ਼ਨ ਆ ਉਹ ਡਿਸਟਰਬ ਹੋਣ ਕਰਕੇ ਪਸ਼ੂਆਂ ਦਾ pH level, ਚਲੋ ਇਹ ਸਾਇੰਟੀਫਿਕ ਗੱਲਾਂ ਸੱਜਣੋ, ਇਸ 'ਤੇ ਆਪਾਂ ਨਹੀਂ ਜਾਵਾਂਗੇ, ਆਪਾਂ ਸਿੱਧਾ ਹੀ ਗੱਲ ਕਰਦੇ ਵੀ ਜਿਹੜਾ ਪਸ਼ੂਆਂ ਦਾ ਗਾਲਾ ਕਰਨ ਦੀ ਸਮਰੱਥਾ ਉਹ ਉਦੋਂ ਘੱਟ ਜਾਂਦੀ ਜਦੋਂ ਪਸ਼ੂਆਂ ਨੂੰ ਮੱਛਰ ਤੰਗ ਕਰਦਾ। ਸੋ ਉਸ ਦੇ ਲਈ ਸੋਲਿਊਸ਼ਨ ਆਪਾਂ ਕੀ ਕਰਨਾ? ਪਹਿਲੇ ਨੰਬਰ 'ਤੇ ਸੱਜਣਾਂ ਨੂੰ ਗੱਲ ਐਡ ਆਨ ਕਰ ਦਈਏ ਵੀ ਜਿਹੜਾ ਆਪਾਂ ਸੱਜਣੋ ਪਸ਼ੂਆਂ ਨੂੰ ਧੂੰਆਂ ਪਾਉਂਦੇ ਹਾਂ, ਜਿਹੜੇ ਸੱਜਣ ਦਾ ਚਲੋ ਮੇਰਾ ਸੱਜਣੋ ਓਪੀਨੀਅਨ ਆ, ਤੁਹਾਨੂੰ ਸੁਜੈਸ਼ਨ ਆਪਣੀ, ਤੁਹਾਨੂੰ ਤੁਸੀਂ ਐਕਸੈਪਟ ਕਰਨਾ, ਪ੍ਰਵਾਨ ਕਰਨਾ, ਨਾ ਕਰਨਾ, ਇਹ ਤੁਹਾਡੀ ਸੋਚ ਆ। ਬਟ ਜਿਹੜਾ ਧੂੰਆਂ ਪਸ਼ੂਆਂ ਨੂੰ ਬਿਲਕੁਲ ਨਹੀਂ ਪਾਉਣਾ ਚਾਹੀਦਾ। ਆਪਾਂ ਵੀ ਪਹਿਲਾਂ ਪਾਉਂਦੇ ਹੁੰਦੇ ਸੀ, ਬਟ ਜੋ ਧੂੰਆਂ ਪਸ਼ੂਆਂ ਨੂੰ ਫਾਇਦੇ ਦੀ ਜਗ੍ਹਾ ਨੁਕਸਾਨ ਕਰਦਾ, ਜਿਸ ਦੇ ਕਰਕੇ ਪਸ਼ੂਆਂ ਦੇ ਵਿੱਚ ਲੰਗਸ ਦੀ ਸਮੱਸਿਆ, ਫੇਫੜਿਆਂ ਦੀ ਸਮੱਸਿਆ ਕ੍ਰੀਏਟ ਹੁੰਦੀ ਆ। ਆਪਾਂ ਇੰਟਰਨੈਟ 'ਤੇ ਹੁਣ ਵੀਡੀਓ ਦੇਖਦੇ ਰਹਿੰਦੇ ਹਾਂ, ਕਾਫੀ ਜ਼ਿਆਦਾ ਪਸ਼ੂਆਂ ਨੂੰ ਦਿੱਕਤਾਂ ਧੂੰਏਂ ਕਰਕੇ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਜਿਹੜਾ ਸੋਲਿਊਸ਼ਨ ਪ੍ਰੋਪਰ ਨਹੀਂ ਹੈਗਾ ਮੱਛਰ ਦਾ, ਆਪਾਂ ਜਿਹੜਾ ਮੱਛਰ ਦਾ ਸੋਲਿਊਸ਼ਨ ਸੱਜਣੋ ਕਰਦੇ ਹਾਂ, ਆਪਾਂ ਅੱਗੇ ਵੀ ਵੀਡੀਓ ਪਾਈ ਸੀ, ਡੀਜ਼ਲ ਤੇ ਸਰ੍ਹੋਂ ਦਾ ਤੇਲ ਇਕੁਅਲ ਮਾਤਰਾ 'ਚ ਲੈ ਕੇ ਉਹਦਾ ਪਸ਼ੂਆਂ ਨੂੰ ਛਿੜਕਾਅ ਕਰਦੇ ਹਾਂ, ਜਿਸ ਦੇ ਨਾਲ ਕਾਫੀ ਜ਼ਿਆਦਾ ਰਾਹਤ ਮਿਲਦੀ ਹੈ। ਤੇ ਹੁਣ ਕਾਫੀ ਸੱਜਣ ਕਹਿਣਗੇ ਵੀ ਜੋ ਡੀਜ਼ਲ ਆ ਪਸ਼ੂਆਂ ਦੀ ਸਕਿੰਨ 'ਤੇ ਇਫੈਕਟ ਕਰਦਾ। ਬਿਲਕੁਲ ਜੀ ਕਰਦਾ ਸਕਿੰਨ 'ਤੇ ਇਫੈਕਟ, ਬਟ ਆਪਾਂ ਥੋੜ੍ਹੀ ਜਿਹੀ ਡੀਜ਼ਲ ਦੇ ਨਾਲੋਂ ਸਰ੍ਹੋਂ ਦੇ ਤੇਲ ਦੀ ਮਾਤਰਾ ਥੋੜ੍ਹੀ ਜਿਹੀ ਉਸ ਤੋਂ ਵੱਧ ਕਰ ਲੈਂਦੇ ਹਾਂ, ਜਿਹਦੇ ਕਰਕੇ ਅਪਰੋਕਸੀਮੇਟਲੀ ਸਟੇਬਲ ਰਹਿੰਦਾ ਤੇ ਮੱਛਰ ਤੋਂ ਕਾਫੀ ਜ਼ਿਆਦਾ ਰਾਹਤ ਮਿਲਦੀ ਆ। ਸਹੀ ਜਿਹੜਾ ਸੋਲਿਊਸ਼ਨ ਹੈ ਸੱਜਣੋ ਮੱਛਰ ਦਾ, ਉਹ ਹੈ ਜੀ ਮੱਛਰਦਾਨੀ। ਜੇਕਰ ਆਪਣੇ ਕੋਲ ਜਗ੍ਹਾ ਮੱਛਰਦਾਨੀ ਲਗਾਉਣ ਦੀ ਹੈਗੀ ਹੈ ਬਰਾਂਡੇ ਦੇ ਵਿੱਚ ਜਾਂ ਆਪਾਂ ਬਾਹਰ ਲਗਾਉਂਦੇ ਹਾਂ, ਤਾਂ ਉਹ ਜ਼ਰੂਰ ਲਾਉਣੀ ਚਾਹੀਦੀ ਆ। ਮੱਛਰਦਾਨੀ ਦੇ ਨਾਲ ਕਾਫੀ ਜ਼ਿਆਦਾ ਪਸ਼ੂਆਂ ਨੂੰ ਐਗਜ਼ੈਕਟਲੀ ਸੋਲਿਊਸ਼ਨ ਤੇ ਐਗਜ਼ੈਕਟਲੀ ਪਸ਼ੂਆਂ ਨੂੰ ਰਾਹਤ ਮਿਲਦੀ ਆ। ਸੋ ਬਾਕੀ ਪੱਖਿਆਂ ਦਾ ਪ੍ਰਬੰਧ ਪਸ਼ੂਆਂ ਨੂੰ ਜ਼ਰੂਰ ਕੀਤਾ ਜਾਵੇ ਤੇ ਜੋ ਪਸ਼ੂਆਂ ਦੀ ਜਗ੍ਹਾ ਬੈਠਣ ਵਾਲੀ ਸੱਜਣੋ, ਜਿੱਥੇ ਪਸ਼ੂ ਨੇ ਆਪਣੇ ਆਰਾਮ ਕਰਨਾ, ਉਸ ਜਗ੍ਹਾ ਬਿਲਕੁਲ ਡਰਾਈ, ਬਿਲਕੁਲ ਸੁੱਕੀ ਹੋਣੀ ਬਹੁਤ ਜ਼ਰੂਰੀ, ਕਿਉਂਕਿ ਗਿੱਲ ਗਿੱਲ ਵਾਲੀ ਜਗ੍ਹਾ ਤੇ, ਸਿੱਲ ਵਾਲੀ ਜਗ੍ਹਾ ਤੇ ਮੱਛਰ ਨੇ ਆਉਣਾ ਹੀ ਆਉਣਾ ਜੀ। ਅਤੇ ਪਸ਼ੂਆਂ ਦੇ ਜੋ ਬਾਥਰੂਮ ਦਾ ਨਿਕਾਸ ਆ, ਉਹ ਹੋਣਾ ਸਹੀ ਢੰਗ ਨਾਲ ਇਹ ਬਹੁਤ ਜ਼ਰੂਰੀ ਆ। ਬਾਕੀ ਮੱਛਰ ਦੇ ਹੋਣ ਕਰਕੇ ਜਿਹੜੀਆਂ ਪਸ਼ੂਆਂ ਦੇ ਵਿੱਚ ਬਿਮਾਰੀਆਂ ਸੱਜਣੋਂ ਮੇਨ ਆਉਂਦੀ ਆ ਗਲੂਕੋਜ਼ ਦੀ ਡੈਫੀਸ਼ੀਐਂਸੀ, ਖੂਨ ਦੀ ਕਮੀ ਪਸ਼ੂਆਂ ਦੇ ਵਿੱਚ ਆਉਂਦੀ ਸੱਜਣੋਂ, ਉਹ ਮੱਛਰ ਦੇ ਕਰਕੇ। ਪਸ਼ੂਆਂ ਦੀ ਪ੍ਰੋਡਕਸ਼ਨ ਦੇ ਸਿਹਤ 'ਤੇ ਇਫੈਕਟ ਵੀ ਇਸ ਕਰਕੇ ਹੀ ਪੈਂਦਾ। ਸੋ ਪਸ਼ੂਆਂ ਨੂੰ ਆਪਣੇ ਨੂੰ ਮੱਛਰ ਤੋਂ ਬਚਾਉਣਾ ਬਹੁਤ ਜ਼ਰੂਰੀ ਆ। ਸੋ ਚਲੋ ਹਰੇਕ ਕੰਮ ਦੇ ਵਿੱਚ ਛੋਟੀਆਂ ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਹੀ ਹੁੰਦਾ, ਬਾਹਲਾ ਜ਼ਿਆਦਾ ਉਲਝਣ ਵਾਲਾ ਕੰਮ ਨਹੀਂ ਹੁੰਦਾ। ਮੱਛਰ ਦੇ ਲਈ ਐਗਜ਼ੈਕਟ ਸੋਲਿਊਸ਼ਨ ਆ ਸੱਜਣੋਂ ਮੱਛਰਦਾਨੀ। ਸੋ ਚਲੋ ਮੱਝਾਂ ਦੇ ਆਪਾਂ ਡੀਜ਼ਲ ਤੇ ਸਰ੍ਹੋਂ ਦਾ ਤੇਲ ਦਾ ਛਿੜਕਾਅ ਕਰਦੇ ਹਾਂ। ਅਤੇ ਮੇਰੀ ਸੋਚ ਨੂੰ ਸੱਜਣ ਫੋਲੋ ਕਰਨ ਵਾਲੇ ਉਹਨਾਂ ਨੂੰ ਬੇਨਤੀ ਹੈ ਵੀ, ਅਪੀਲ ਹੈ ਵੀ ਆਪਾਂ ਪਸ਼ੂਆਂ ਨੂੰ ਧੂੰਆਂ ਨਹੀਂ ਪਾਉਣਾ ਸੱਜਣੋ, ਕਿਉਂਕਿ ਧੂੰਏਂ ਦੇ ਨੁਕਸਾਨ ਹੀ ਆ। ਬੜੀਆਂ ਆਪਾਂ ਫੇਸਬੁੱਕ 'ਤੇ ਵੀਡੀਓ ਦੇਖਦੇ ਰਹਿੰਦੇ ਹਾਂ ਕਿ ਕੂਲਰ 'ਚ ਜਾਂ ਕਿਸ ਤਰ੍ਹਾਂ ਵੀ ਪਾਥੀਆਂ ਵਿਛਾ ਕੇ ਰੱਖ ਦਿੰਦੇ ਆ। ਉਹ ਸੱਜਣ ਆਪਣੇ ਚਾਰ ਵਿਊਆਂ ਦੀ ਖਾਤਰ ਇਹਨਾਂ ਚੀਜ਼ਾਂ ਨੂੰ ਨਹੀਂ ਅੰਡਰਸਟੈਂਡ ਕਰਦੇ ਵੀ ਉਸ ਦਾ ਵਿਗਿਆਨਕ ਇਫੈਕਟ ਕੀ ਪੈਂਦਾ, ਜਿਹੜਾ ਕਿ ਪਸ਼ੂਆਂ ਦੇ ਲਈ ਕਾਫੀ ਜ਼ਿਆਦਾ ਨੁਕਸਾਨਦਾਇਕ ਆ। ਬਾਕੀ ਆਪਣੀ ਅੱਜ ਦੀ ਵੀਡੀਓ ਸੱਜਣੋ ਮੱਛਰ 'ਤੇ ਸੀ, ਮਸਕੀਟੋਜ਼ 'ਤੇ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਸੀ ਆਪਾਂ ਤੁਹਾਨੂੰ ਦਿੱਤੀ ਹੈ ਸੱਜਣੋ। ਦਿੱਤੀ ਗਈ ਜਾਣਕਾਰੀ ਕਿਵੇਂ ਲੱਗੀ ਹੈ ਤੁਸੀਂ ਕਮੈਂਟ ਕਰਨਾ। ਤੇ ਬਾਕੀ ਸੱਜਣਾਂ ਨੂੰ ਅਪੀਲ ਹੈ ਵੀ ਆਪਣੀ ਵੀਡੀਓ ਨੂੰ ਨਾ ਸ਼ੇਅਰ ਕਰ ਦਿਆ ਕਰੋ। ਆਪਣੀ ਵੀਡੀਓ ਦਾ ਮੇਨ ਮੋਟਿਵ, ਮੇਨ ਪ੍ਰੈਫਰੈਂਸ ਇਹੀ ਹੁੰਦੀ ਵੀ ਵੈਲਿਊਏਬਲ ਵੀਡੀਓ ਬਣਾਈਏ ਸੱਜਣਾਂ ਤਾਈਂ, ਤਾਂ ਜੋ ਹਰੇਕ ਫਾਰਮਰ ਦੇ ਵੀਡੀਓ ਆਪਣੀ ਨੌਲੇਜੇਬਲ ਹੋਵੇ ਤੇ ਫਾਇਦੇਮੰਦ ਹੋਵੇ। ਅੱਜ ਦੀ ਵੀਡੀਓ ਇੰਨੀ ਕੁ ਸੀ। ਵੀਡੀਓ ਕਿਵੇਂ ਲੱਗੀ ਇਹ ਤੁਸੀਂ ਜ਼ਰੂਰ ਦੱਸਣਾ ਨੇ। ਫਿਰ ਜਿਹੜੇ ਸੱਜਣ ਫੇਸਬੁੱਕ ਪੇਜ ਤੇ ਨਵੇਂ ਆਏ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ, ਤੇ ਜਿਹੜੇ ਸੱਜਣ YouTube channel ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ ਜੀ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚਦੀਆਂ ਰਹਿਣ। ਜਿਹੜੇ ਸੱਜਣ ਆਪਾਂ ਨੂੰ ਰਿਸਪੌਂਸ ਦਿੰਦੇ ਰਹਿੰਦੇ ਵੀਡੀਓਜ਼ ਦੇ, ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਨਵੇਂ ਸੱਜਣ ਜੁੜਦੇ ਰਿਹਾ ਕਰਨ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।